ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰੇਨੇਡ ਸਾਨੂੰ ਬਰਾਮਦ ਹੋਇਆ ਸੀਗਾ ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ ਇਨਪੁਟਸ ਵੀ ਸੀਗੇ ਤੇ ਆ ਵਿਧਿਆਨਾ ਕਮਿਸ਼ਨਰਡ ਪੁਲਿਸ ਨੇ ਆਰਾਊਂਡ ਦ ਕਲॉक ਨਾਕਾਬੰਦੀ ਵੀ ਚੱਲ ਰਹੀ ਸੀਗੀ ਪੈਟਰੋਲਿੰਗ ਵੀ ਚੱਲ ਰਹੀ ਸੀਗੀ ਜਿਸ ਕਰਕੇ ਗ੍ਰੇਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ ਦੋ ਬੰਦੇ ਜਿਹੜੇ ਮੁਕਸਦਰ ਦੇ ਰਹਿਣ ਵਾਲੇ ਆ ਉਹ ਫੜੇ ਗਏ ਆ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ ਕੁਝ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੌਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈਐਸ ਨਾਲ ਜੁੜੇ ਹੋਏ ਨੇ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੁੱਟ ਸੋਲਜਰਸ ਸੀਗੇ ਜਿਨਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ ਰੇਕੀ ਕਰਨੀ ਹੈ ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰੇਨੇਡ ਨੂੰ ਫੇਕਣਾ ਜਿੱਥੇ ਡੈਮੇਜ ਹੋਏ ਕਾਫੀ ਨੰਬਰ 1 ਨੰਬਰ 2 ਜੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਡ ਇਨਮਿਟਸ ਫਿਗਰ ਆਊਟ ਹੋਏ ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਇਨਟੈਰੋਗੇਸ਼ਨ ਚ ਇਹ ਆਇਆ ਥੈਟ ਇਟ ਇਜ਼ ਅ ਵਾਈਡ ਨੈਟਵਰਕ ਆਫ ਪੀਪਲ ਸੇਲਿੰਗ ਨਾਰਕੋਟਿਕਸ ਜਿਹੜਾ ਨਾਰਕੋਟਿਕਸ ਟ੍ਰੇਡ ਚ ਇਨਵੋਲਡ ਹੈ ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ ਨਾਰਕੋਟਿਕ ਮੋਡਿਊਲ ਜਿਹੜਾ ਹੈ ਉਹ ਟੈਰਰਿਸਟ ਟੈਰਰਿਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਟੋਟਲ ਇਹਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਚਾਰ ਫੋਰਨ ਹੈਂਡਲਰ ਜਿਹੜੇ ਹੈ ਜਿਹੜੇ ਨੋਮਿਨੇਟ ਹੋਏ ਹਨ ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ ਆਰਸੀਐਨ ਇਜ਼ ਇਨ ਦਾ ਪ੍ਰੋਸੈਸ ਆਫ ਮੇਕਿੰਗ ਤੇ ਆਈਡੈਂਟੀਫਾਈ ਕਰ ਲਏ ਗਏ ਹਨ ਬਹੁਤ ਜਲਦੀ ਇਹਨਾਂ ਨੂੰ ਰਿਪੋਰਟ ਵੀ ਕਰਾਇਆ ਜਾਏਗਾ ਜੀ ਕੁਐਸਚਨ